ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਵੀਰਾ ਮਿਲਿਆ ਸੀ, ਉਦੋਂ ਇਹਦੀ ਚੱਪਣੀ ਟੁੱਟੀ ਹੋਈ ਸੀ। ਬਹੁਤ ਮਾੜੀ ਹਾਲਤ 'ਚ ਵੀਰਾ ਮਿਲਿਆ ਸੀ ਸਾਨੂੰ। ਇਹ ਸਾਡੇ ਕੋਲੋਂ ਛੁੱਟੀ ਲੈ ਕੇ ਮੰਦਿਰ ਗਿਆ, ਬਸ ਉਦੋਂ ਮੁੜ ਕੇ ਮੁੜਿਆ ਹੀ ਨਹੀਂਗਾ। ਅੱਜ ਬਹੁਤ ਮਾੜੀ ਹਾਲਤ 'ਚ ਦੁਬਾਰਾ ਮਿਲਿਆ। ਸਾਰੇ ਪਰਿਵਾਰ ਦੇ ਕੱਪੜੇ ਧਵਾਉਣ ਦੀ ਡਿਊਟੀ ਅਸ਼ੋਕ ਦੀ ਹੁੰਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਟਰ ਲੱਗੇ ਤਾਂ ਵਾਟਰ
ਇਹ ਅਸ਼ੋਕ ਵੀਰਾ ਵਾ। ਪਹਿਲਾਂ ਸਾਨੂੰ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਵੀਰਾ ਮਿਲਿਆ ਸੀ, ਉਦੋਂ ਇਹਦੀ ਚੱਪਣੀ ਟੁੱਟੀ ਹੋਈ ਸੀ ਗੋਡੇ ਦੀ ਤੇ ਬਹੁਤ ਮਾੜੀ ਹਾਲਤ 'ਚ ਵੀਰਾ ਮਿਲਿਆ ਸੀ ਸਾਨੂੰ।
ਹਾਂਜੀ ਹਾਂਜੀ, ਆਹ ਦੇਖੋ ਇੱਧਰ ਆ ਚੰਨ, ਇਹ ਖੜੀ ਇੱਧਰ ਆ। ਉਹ ਮਾਰੇ ਵਾਲਾ ਨੇ ਵੀ ਗਈ, ਮੈਨੂੰ ਇੱਕ ਤੇਲ ਦੇ ਗਿਆ, ਤੇਲ ਦੀ ਰੇਹੜੀ ਤੇ ਨਹੀਂ ਉਹ ਮੈਂ ਲਾਇਆ, ਕੰਮ ਨਹੀਂ ਹੋਇਆ।
ਉਸ ਤੋਂ ਬਾਅਦ ਇਹ ਦੇਖ ਲਓ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਇਹ ਸਾਡੇ ਕੋਲੇ ਅੱਠ ਸਾਲ ਰਿਹਾ ਵੀਰਾ।
ਫਿਰ ਮੈਂ ਗਰੀ ਦਾ ਤੇਲ ਮੰਗਾਇਆ, ਉਹ ਵੀ ਕਿੱਥੇ ਚੱਲਣੀ ਆ। ਫਿਰ ਮੈਂ ਗਰੀ ਦਾ ਤੇਲ ਮੰਗਾਇਆ, ਫਿਰ ਮੈਂ ਪਾਰਲੇ ਜੀ ਖਾਧੇ, ਫਿਰ ਮੈਂ ਮੂੰਗਫਲੀਆਂ ਕੱਢ ਕੱਢ ਖਾਧੀਆਂ,
ਤੇ ਫਿਰ ਚੌਵੀ ਦੇ ਵਿੱਚ ਇਹ ਸਾਡੇ ਕੋਲੋਂ ਛੁੱਟੀ ਲੈ ਕੇ ਮੰਦਿਰ ਗਿਆ। ਅੱਗੇ ਵੀ ਹਰ ਸਾਲ ਜਾਂਦਾ ਹੁੰਦਾ ਇਹ, ਜਨਮ ਅਸ਼ਟਮੀ ਤੇ ਗਿਆ ਸੀ, ਬਸ ਉਦੋਂ ਮੁੜ ਕੇ ਮੁੜਿਆ ਹੀ ਨਹੀਂਗਾ।
ਫਿਰ ਮੈਂ ਭੁੰਨ ਪਿਆ, ਫਿਰ ਮੈਂ ਮੂੰਗਫਲੀਆਂ ਖਾਧੀਆਂ, ਫਿਰ ਮੈਂ ਪਾਉਂਦਾ ਲਿਆ ਇੱਧਰ, ਫਿਰ ਮੈਂ ਨਾਲੇ ਉਹਨਾਂ ਮੰਗਾ ਲਿਆ।
ਤੇ ਅੱਜ ਬਹੁਤ ਮਾੜੀ ਹਾਲਤ 'ਚ ਦੁਬਾਰਾ ਮਿਲਿਆ। ਅੱਜ ਫਿਰ ਸ਼ਾਹ ਜੀ ਹੁਣੀ ਉੱਥੋਂ ਸੁਰਿੰਦਰ ਸਿੰਘ ਜੀ ਹੁਣੀ ਲੈ ਕੇ ਆਏ ਨੇ ਸ਼ਾਹ ਜੀ ਨੂੰ, ਆਪਣੇ ਨੂੰ, ਅਸ਼ੋਕ ਨੂੰ।
ਫਿਰ ਮੈਂ ਕਿਰਪਾਨੇ ਆ, ਜੂਸੀ ਆ, ਸੀਡੀ ਆ, ਕਾਲੀ ਸੀ ਚਾਹ ਚੂ ਪੀ ਜਾਂਦਾ ਸੀ, ਆ ਨਾਲੇ ਆਏ ਹੋਏ ਆ ਤੇ ਸੀ ਜਾਂਦੀ ਹੈ ਆ ਦਿੱਲੀ ਮੇਰੇ ਪਿਓ ਦੀ ਕਾ ਆ, ਕਾਇਨਾਤ ਮੇਰੇ ਪਿਓ ਨੇ ਬਣਾਈ ਸੀ,
ਤੇ ਹੁਣ waheguru ਕਿਰਪਾ ਕਰਨ, ਅਸ਼ੋਕ ਤੰਦਰੁਸਤ ਹੋ ਜੇ, ਤਕੜਾ ਹੋ ਜਾਵੇ ਤੇ ਚੰਗਾ ਜੀਵਨ ਬਤੀਤ ਕਰੇ, ਕਿਉਂਕਿ ਇਸ ਵੀਰ ਨੇ ਸਾਡੇ ਨਾਲ ਬਹੁਤ ਸੇਵਾ ਕਰਾਈ ਆ।
ਆ ਚੰਨ ਮੇਰੇ ਪਿਓ ਨੇ ਬਣਾਇਆ ਸੀ, ਸੂਰਜ ਮੇਰੇ ਮਾਂ ਨੇ ਬਣਾਇਆ ਸੀ, ਤਾਰੇ ਮੇਰੇ ਪਤਾ ਨਹੀਂ ਕਿੰਨੇ ਬਣਾਏ।
ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸਤਾਰਾਂ 'ਚ ਠੀਕ ਹੋ ਗਿਆ ਸੀ, ਸਾਲ ਕੁ ਬਾਅਦ ਹੀ, ਸਾਲ ਕੁ ਤਾਂ ਇਹ ਬੈੱਡ ਤੇ ਹੀ ਰਿਹਾ। ਤੇ ਉਦੋਂ ਦਾ ਇਹ ਕੱਪੜੇ ਧਵਾਉਣ ਦੀ ਸੇਵਾ ਕਰਾਉਂਦਾ ਸੀ। ਕਹਿੰਦਾ ਮੈਂ ਧੋਬੀ ਦਾ ਪੁੱਤ ਹਾਂ, ਮੈਂ ਧੋਬੀ ਦਾ ਕੰਮ ਹੀ ਕਰਨਾ। ਸਾਰੇ ਪਰਿਵਾਰ ਦੇ ਕੱਪੜੇ ਧਵਾਉਣ ਦੀ ਡਿਊਟੀ ਅਸ਼ੋਕ ਦੀ ਹੁੰਦੀ ਸੀ ਤੇ ਵੀਹ ਸੌ ਚੌਵੀ ਤੱਕ ਇਹਨੇ ਕੱਪੜੇ ਧਵਾਏ ਆ ਸਾਡੇ ਨਾਲ। ਪਰ ਚੌਵੀ ਦੇ ਵਿੱਚ ਇਹ ਸਾਨੂੰ ਇੱਥੇ ਮੱਥਾ ਟੇਕਣ ਲਈ ਜਨਮ ਅਸ਼ਟਮੀ ਤੇ ਗਿਆ, ਮੁੜ ਕੇ ਮੁੜਿਆ ਹੀ ਨਹੀਂ ਗਾ। ਤੇ ਅੱਜ ਦੁਬਾਰਾ ਸਾਨੂੰ ਮਿਲਿਆ।
ਆ ਪੰਜ ਜਾਵੇ ਹਰਿਦੁਆਰ ਦੇ ਭੋਸੜੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।